ਦੇਖੋ, ਜਿਵੇਂ ਆਪਾਂ ਕਿਸੇ ਵੀ ਕੰਮ ਲਈ ਜਾਣਾ ਹੁੰਦਾ, ਵਾਰ-ਵਾਰ ਕੰਮ ਰਿਜੈਕਟ ਹੋ ਜਾਂਦਾ, ਕੈਂਸਲ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡਾ ਤਾਂ ਕੋਈ ਕੰਮ ਬਣ ਹੀ ਨਹੀਂ ਰਿਹਾ। ਇੱਕ ਡਰ ਬੈਠ ਜਾਂਦਾ ਬੰਦੇ ਦੇ ਮਨ 'ਚ, ਕਿਤੇ ਸਾਡਾ ਕੰਮ ਕੈਂਸਲ ਨਾ ਹੋ ਜਾਵੇ। ਭਾਵੇਂ ਕੋਈ ਟੈਂਡਰ ਭਰਨ ਜਾਣਾ, ਭਾਵੇਂ ਕੋਈ ਫਾਈਲ ਲਾਉਣ ਜਾਣਾ, ਚਾਹੇ ਬੱਚਿਆਂ ਦੇ ਪੇਪਰ ਨੇ ਆਈਲੈਟਸ ਦੇ, ਜਾਂ ਕੋਈ ਕਿਸੇ ਕਿਸਮ ਦੀ ਬਹੁਤ ਕੰਮ ਹੁੰਦੇ ਨੇ, ਜਾਂ ਲੜਕੀ ਦੇਖਣ ਜਾਣਾ ਜਾਂ ਲੜਕਾ ਦੇਖਣ ਜਾਣਾ ਜਾਂ ਕਿਸੇ ਹੋਰ ਖਾਸ ਕੰਮ ਲਈ ਜਾਣਾ। ਕਈ ਵਾਰੀ ਸਾਨੂੰ ਇੱਕ ਹੁੰਦਾ ਵੀ ਕਿਤੇ ਸਾਨੂੰ ਜਵਾਬ ਨਾ ਮਿਲ ਜਾਵੇ। ਜਿਵੇਂ ਚਲੋ ਲੋਕਾਂ ਨੂੰ ਬਹੁਤ ਜ਼ਰੂਰਤ ਹੁੰਦੀ ਆ, ਲੋਨ ਵਗੈਰਾ ਕਰਵਾਉਂਦੇ ਨੇ ਸਰਕਾਰੀ ਜਾਂ ਫਿਰ ਪ੍ਰਾਈਵੇਟ। ਇੱਕ ਮਨ ਦੇ ਵਿੱਚ ਡਰ ਹੁੰਦਾ ਕਿਤੇ ਸਾਨੂੰ ਅਗਲਾ ਮੂਹਰੋਂ ਜਵਾਬ ਨਾ ਦੇ ਦੇਵੇ। ਦੇਖੋ, ਜਦੋਂ ਵੀ ਤੁਹਾਨੂੰ ਕਿਸੇ ਤੁਸੀਂ ਖਾਸ ਕੰਮ ਲਈ ਜਾਣਾ, ਭਾਵੇਂ ਕਿਸੇ ਵੀ ਖਾਸ ਕੰਮ ਲਈ ਜਾਣਾ, ਖਾਸ ਸਾਰੇ ਖਾਸ ਹੁੰਦੇ ਨੇ ਜਿਹੜੇ ਆਪਾਂ ਚਿਰ ਬਾਅਦ ਕਰਨੇ। ਰੋਜ਼ ਤਾਂ ਆਪਾਂ ਰੋਜ਼ ਹੀ ਕਰਦੇ ਹਾਂ, ਖੇਤੀ ਕਰਦੇ ਹਾਂ, ਰੋਜ਼ ਕਰਦੇ ਹਾਂ, ਬਾਹਰ ਜਾਂਦੇ ਹਾਂ, ਅੰਦਰ ਜਾਂਦੇ ਹਾਂ, ਰੋਜ਼ ਜਾਂਦੇ ਹਾਂ। ਕਈ ਕੰਮ ਹੁੰਦੇ ਨੇ ਜਿਹੜੇ ਆਪਾਂ ਸਾਲ ਦੇ ਵਿੱਚ ਦੋ ਤਿੰਨ ਵਾਰੀ ਕਰਨੇ ਹੁੰਦੇ ਨੇ, ਜਾਂ ਕੋਈ ਮਸ਼ੀਨਰੀ ਲੈਣੀ ਆ, ਮਸ਼ੀਨਰੀ ਵਾਸਤੇ ਕਿਸ ਤੋਂ ਪੈਸਾ ਲੈਣਾ, ਜਾਂ ਫਿਰ ਕੋਈ ਉਮੀਦ ਆ ਕਿਸੇ ਕੋਲੋਂ ਆਪਾਂ ਨੇ ਕੋਈ ਕੰਮ ਕਰਵਾਉਣਾ। ਭਾਵੇਂ ਕੋਈ ਵੀ ਸਰਕਾਰੀ, ਪ੍ਰਾਈਵੇਟ, ਕੋਈ ਵੀ ਕੰਮ, ਕੰਮ ਦੇ ਵਿੱਚ ਸਾਰੇ ਕੰਮ ਆ ਜਾਂਦੇ ਨੇ, ਇਹ ਨਾ ਇਕੱਲਾ ਇਕੱਲਾ ਪੁੱਛਿਆ ਕਰੋ। ਜਦੋਂ ਤੁਸੀਂ ਖਾਸ ਕੰਮ ਲਈ ਬਾਹਰ ਘਰ ਚੋਂ ਨਿਕਲਣਾ, ਇੱਕ ਡਰ ਬਣਿਆ ਹੈ ਤੁਹਾਨੂੰ ਜੇ ਉਸ ਕੰਮ ਦਾ ਵੀ ਜਵਾਬ ਨਾ ਮਿਲ ਜਵੇ, ਤੁਹਾਨੂੰ ਜਵਾਬ ਨਹੀਂ ਮਿਲੂਗਾ ਨੜਿੰਨਵੇਂ ਪਰਸੈਂਟ। ਤੁਸੀਂ ਕੀ ਕਰਨਾ, ਜਦੋਂ ਵੀ ਘਰ ਤੋਂ ਨਿਕਲਣ ਤੋਂ ਪਹਿਲਾਂ, ਅੱਜ ਕੱਲ੍ਹ ਸਰ੍ਹੋਂ ਦਾ ਤੇਲ ਹਰ ਇੱਕ ਇਨਸਾਨ ਦੇ ਘਰੇ ਹੁੰਦਾ, ਕੋਈ ਵੱਡੀ ਚੀਜ਼ ਨਹੀਂ ਹੈ। ਤੁਸੀਂ ਗਮਲੇ ਵੀ ਸਭ ਦੇ ਘਰੇ ਨੇ, ਨਹੀਂ ਫਿਰ ਕਿਸੇ ਗਮਲੇ ਸਪੈਸ਼ਲ ਮਿੱਟੀ ਪਾ ਕੇ ਰੱਖ ਲਓ, ਵੱਡਾ ਗਮਲਾ ਲਓ, ਉਹਦੇ ਵਿੱਚ ਸਪੈਸ਼ਲ ਮਿੱਟੀ ਪਾ ਕੇ ਰੱਖ ਲਓ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਣਾ, ਸਰ੍ਹੋਂ ਦੇ ਤੇਲ ਦੀਆਂ ਪੰਜ ਸੱਤ ਬੂੰਦਾਂ ਪਾ ਕੇ ਨਿਕਲੋ। ਇੱਕ ਆਦਤ ਬਣਾ ਲਓ ਆਪਦੀ, ਕੰਮ ਬਣਨੇ ਸ਼ੁਰੂ ਹੋ ਜਾਣਗੇ। ਕੋਈ ਖਾਸ ਵੱਡੀ ਗੱਲ ਤਾਂ ਨਹੀਂ ਹੈਗੀ।